ਦੱਸ ਦੇ ਕਸੂਰ ਪੀਰਾ ਜਾਨੋਂ ਮੈਨੂੰ ਮਾਰਨਾ, ਲੋਹੇ ਵਾਲੇ ਪਿੰਜਰੇ 'ਚ ਜਿੰਦ ਮੇਰੀ ਤਾੜਨਾ।
ਦੱਸ ਦੇ ਕਸੂਰ ਪੀਰਾ ਜਾਨੋਂ ਮੈਨੂੰ ਮਾਰਨਾ, ਲੋਹੇ ਵਾਲੇ ਪਿੰਜਰੇ 'ਚ ਜਿੰਦ ਮੇਰੀ ਤਾੜਨਾ।
ਦੱਸ ਦੇ ਕਸੂਰ ਬਾਬਾ ਜਾਨੋਂ ਸਾਨੂੰ ਮਾਰਨਾ, ਲੋਹੇ ਵਾਲੇ ਪਿੰਜਰੇ 'ਚ ਜਿੰਦ ਮੇਰੀ ਤਾੜਨਾ।
ਦੱਸ ਦੇ ਕਸੂਰ ਪੀਰਾ ਜਾਨੋਂ ਮੈਨੂੰ ਮਾਰਨਾ, ਲੋਹੇ ਵਾਲੇ ਪਿੰਜਰੇ 'ਚ ਜਿੰਦ ਮੇਰੀ ਤਾੜਨਾ।
ਤੇਰੇ ਪਿਆਰੇ ਪਿਆਰੇ ਲੱਗਦੇ ਨੇ ਬੋਲ ਵੇ ਪੀਰਾ ਕਿਉਂ ਰੁੱਸਦਾ?
ਤੇਰੀ ਦੋ ਦਿਨ ਜ਼ਿੰਦਗੀ ਹੋਰ ਪੀਰਾ ਕਿਉਂ ਰੁੱਸਦਾ?
ਸਾਡੀ ਦੋ ਦਿਨ ਜ਼ਿੰਦਗੀ ਹੋਰ
ਪੀਰਾ ਕਿਉਂ ਰੁੱਸਦਾ?
ਦੋ ਦਿਨ ਜ਼ਿੰਦਗੀ ਹੋਰ ਵੇ ਬਾਬਾ ਕਿਉਂ ਰੁੱਸਦਾ?
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ, ਗੌਸ ਪਾਕ 11ਵੀਂ ਵਾਲੇ ਪੀਰ ਦੀ, ਇੰਦਗੜ੍ਹ ਝਿੜੀ ਵਾਲੇ ਫਕੀਰਾਂ ਦੀ। ਇਹ ਹੁਕਮ ਮਾਲਕ ਦੀ ਕਚਹਿਰੀ ਚੋਂ। ਬਾਬਾ ਕਹਿੰਦਾ, ਓਏ ਇਹੋ ਜਿਹੇ ਕਣ, ਕੋਈ ਇਹੋ ਜਿਹਾ ਸਵਾਲ ਕਿਸੇ ਦਾ, ਬੇਸ਼ੱਕ ਤਾਂ ਕਣ ਪਾਏ ਹੋਣ, ਬੇਸ਼ੱਕ ਕਚਹਿਰੀ ਦੇ ਵਿੱਚ ਬੈਠਾ ਹੋਵੇ ਕੋਈ ਬੰਦਾ ਬੁੜੀ, ਮਨ ਦੀ ਧਾਰਨਾ ਧਾਰੀ। ਬਾਬਾ ਕਹਿੰਦਾ ਵੇ ਕਣ ਪਾਉਣ ਦਾ ਕੋਈ ਮਸਲਾ ਨਹੀਂ, ਜਦੋਂ ਬਾਬੇ ਦੀ ਕਚਹਿਰੀ 'ਚ ਆ ਗਏ, ਹੁਕਮ ਤੁਹਾਡਾ ਹਾਜ਼ਰ ਹੈ। ਮਾਲਕ ਕਹਿੰਦਾ ਕੀ ਉਹ ਜਨਾਨੀ ਕਿਸੇ ਦੀ ਨੂੰਹ ਤੋਂ ਇਹੋ ਜਿਹੀ ਬੈਠੀ ਹੋਵੇ ਤੇ ਜਨਾਨੀ ਕੁੱਖੋਂ ਨਾ ਫੁੱਟੀ ਹੋਵੇ ਜਮਾ ਹਲੇ ਤੱਕ, ਉਹ ਖੜੀ ਕੌਣ? ਪਾਣੀ ਦੇ ਭਗਤਾਂ ਨੂੰ।
ਹੈਗੇ ਤਾਂ ਕੋਈ ਉੱਠੋ ਬੱਲਿਆ।
ਇੱਥੇ ਹਾਜ਼ਰ ਨੇ ਜਮਾ। ਬਾਬਾ ਕਹਿੰਦਾ ਜਾਂ ਨੂੰਹ ਹੋਵੇ ਇਸ ਪਿੰਡ ਦੀ ਜਾਂ ਧੀ ਹੋਵੇ ਤੇ ਜਨਾਨੀ ਜਮਾ ਕੁੱਖੋਂ ਨਾ ਫੁੱਟੀ ਹੋਵੇ ਹਲੇ ਤੱਕ। ਅੱਜ ਤਾਂ ਤੁਹਾਡਾ ਹੁੰਦਾ ਭਲਾ।
ਹਾਂ।
ਫ੍ਰੀ ਚ ਕੋਈ ਧੀ ਪੁੱਤ ਮਿਲਦਾ ਕਿਸੇ ਨੂੰ?
ਵਾਹ ਜੀ।
ਤੇ ਲੱਖਾਂ ਰੁਪਏ ਚੱਕੀ ਫਿਰਦੇ ਨੇ, ਪੁੱਤ ਨਹੀਂ ਹੁੰਦੇ ਕਿਸੇ ਦੇ।
ਨਹੀਂ ਹੁੰਦੇ।
ਦੁਨੀਆ ਤਰਸਦੀ ਫਿਰਦੀ ਆ, ਇਹ ਹੁਕਮ ਨੇ ਫਕੀਰਾਂ ਦੇ।
ਹਾਂ।
ਸਾਡਾ ਤਾਂ ਕੰਮ ਹੈ, ਅਸੀਂ ਤਾਂ ਕਰੀ ਜਾਣਾ ਇਹ ਦਿਨ ਰਾਤ ਦਾ, ਤੇ ਕਿਸੇ ਦਾ ਕੋਈ ਕੁਲ ਤੇ ਨਾਂ ਰਹਿ ਜਾਊਗਾ। ਕਣ ਹਾਜ਼ਰ ਨੇ, ਇੱਕ ਵਾਰੀ ਹੋਰ ਸੋਚ ਲਓ, ਇਹ ਵੇਲੇ ਹੱਥ ਨਹੀਂ ਆਉਂਦੇ ਹੁੰਦੇ ਲੰਘੇ ਹੋਏ ਮੁੜ ਕੇ।
ਬਾਬਾ ਕਹਿੰਦਾ ਓਏ ਬਾਲੇ ਵੱਜੀ ਜਾਂਦੇ ਆ ਜਨਾਨੀ ਦੇ ਤੇ ਖੜੀ ਨਹੀਂ ਹੁੰਦੀ। ਪਿੰਡ ਦਾ ਕੰਮ ਨਹੀਂ, ਬਾਂਹ ਫੜ ਕੇ ਠਾਲ ਗਏ ਸੀ। ਉਹ ਚੇਲਿਆਂ ਵਰਗੇ ਚੇਲੇ ਹੈ ਨਹੀਂ ਅਸੀਂ।
ਬੋਲ।
ਚੱਲ ਭਗਤਾ ਗਾਂਹ ਚੱਲ।
ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਵੇ ਫਕੀਰਾ ਮਾਰ ਜਗਾ ਮੈਂ ਠੋਕਰ ਵੇ ਫਕੀਰਾ ਮੈਂ ਨੌਕਰ ਤੇਰੀ।
ਗੋਲੀ ਤੇਰੀ। ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਵੇ ਮਲੰਗਾ ਗੋਲੀ ਤੇਰੀ।
ਫੇਰ ਬਾਬਾ ਕਹਿੰਦਾ ਸਰੀਰ ਦਾ ਵੇਰਵਾ ਹੋਵੇ ਤੇ ਸਰੀਰ ਗਿੱਲੇ ਗੋਹੇ ਵਾਂਗੂ ਧੁਖਦਾ ਹੋਵੇ, ਜਨਾਨੀ ਇੱਥੇ ਹਾਜ਼ਰ ਹੋਵੇ। ਕੋਈ ਪਿੰਡ ਦੇ ਬਾਬਿਆਂ ਤੋਂ ਡਰ ਕੇ ਖੜੇ ਨਹੀਂ ਹੁੰਦੇ ਕਿ ਗੱਲ ਕੀ ਹੈ ਇਹ। 10-10, 20-20 ਰੁਪਏ ਟੇਕ ਕੇ ਤੁਸੀਂ ਬੈਠੇ ਹੋ ਬੁੜਗੋ, ਇਹਨਾਂ ਗੱਲਾਂ ਦਾ ਕੋਈ ਤਸਰ ਨਹੀਂ। ਉਹ ਸਿਆਣੇ ਬੰਦੇ ਕਹਿੰਦੇ ਕਿ ਨੱਚਣਾ ਤਾਂ ਹੁਣ ਨੱਚ ਲੈ ਤੇ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਠੀਕ ਆ ਨਾ? ਅੱਜ ਇੱਥੇ, ਤੜਕੇ ਨੂੰ ਕਿਤੇ ਹੋਰ ਆ, ਸਾਡਾ ਤਾਂ ਰੋਜ਼ ਦਾ ਕੰਮ ਹੈ ਇਹ। ਸਾਡਾ ਜਾਂਦਾ ਕੁਛ ਨਹੀਂ, ਤੁਹਾਡੇ ਰੋਗ ਟੁੱਟ ਜਾਣੇ ਨੇ। ਹਾਂਜੀ ਬੀਬੀ, ਕਿਹੜਾ ਪਿੰਡ ਹੈ? ਸਰੀਰ ਦਾ ਵੇਰਵਾ ਵਿੱਚ ਹੈ, ਡੰਗ ਜੇ ਵੱਜਦੇ ਨੇ। ਚਲੋ ਜੀ।
ਕੀਲਾ ਪੈ ਗਿਆ ਲੋਹੜਾ ਤੈਨੂੰ, ਕਿਉਂ ਮਿਲਣੋਂ ਰਹਿ ਗਿਆ ਮੈਨੂੰ?
ਲੋਹੜਾ ਤੈਨੂੰ, ਕਿਉਂ ਮਿਲਣੋਂ ਰਹਿ ਗਿਆ ਮੈਨੂੰ?
ਕੀਲਾ ਪੈ ਗਿਆ ਲੋਹੜਾ ਤੈਨੂੰ, ਕਿਉਂ ਤੂੰ ਮਿਲਣੋਂ ਰਹਿ ਗਿਆ ਮੈਨੂੰ?
ਲੋਹੜਾ ਤੈਨੂੰ, ਕਿਉਂ ਤੂੰ ਮਿਲਣੋਂ ਰਹਿ ਗਿਆ ਮੈਨੂੰ?
ਤੈਨੂੰ ਦੇਵਾਂ ਦਾ ਜੋੜਾ ਵੇ ਬਾਬਾ ਮੈਂ ਨੌਕਰ ਤੇਰੀ।
ਗੋਲੀ
ਗੋਲੀ ਗੋਲੀ ਵੇ ਮਲੰਗਾ ਮਾਰ ਜਗਾ ਮੈਂ ਠੋਕਰ ਵੇ ਫਕੀਰਾ ਮੈਂ ਨੌਕਰ ਤੇਰੀ।
ਗੋਲੀ ਤੇਰੀ। ਨੌਕਰ ਨੌਕਰ ਵੇ ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਵੇ ਸ਼ਾਹ ਮੈਂ ਗੋਲੀ ਤੇਰੀ।